ਤਨਵਜਰ ਵੀ ਕੇ ਮੁੱਖ ਮੰਤਰੀ ਮਹਾਂਦੇਵ ਵੱਲੋਂ ਅੱਜ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਮਨੀਸ਼ ਸਿਸੋਧਿਆ ਵੀ ਮੌਜੂਦ ਰਹੇ ਨੇ। ਤਾਂ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਦੌਰਾਨ ਭਗਵੰਤ ਪਾਣ ਅਤੇ ਮਨੀਸ਼ ਸਿਸੋਧਿਆ ਦੇ ਵੱਲੋਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇਸ ਮੌਕੇ ਉੱਤੇ ਜਿੱਥੇ ਭਗਵੰਤ ਪਾਣ ਨੇ ਪੜਾਈ ਉੱਤੇ ਦੇ ਹਾਪਕਾਂ ਦੇ ਕੋਲੋਂ ਫੀਡਬੈਕ ਲਈ ਹੈ, ਉੱਥੇ ਵਿਦਿਆਰਥੀਆਂ ਨੂੰ ਵੀ ਹੱਲਾਸ਼ੇਰੀ ਦਿੱਤੀ ਹੈ। ਤਾਂ ਮਾਨ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਜੇ ਹਾਂ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ 17000 ਕਰੋੜ ਤੋਂ ਵਧੇਰੇ ਦਾ ਬਜਟ ਹੈ ਜਿਹੜਾ ਸਿੱਖ ਤਾਂ ਪਹਿਲਾਂ ਸਾਰੀ ਕਮਾਈ ਪੜਾਈ ਦੇ ਵਿੱਚ ਚਲੀ ਜਾਂਦੀ ਸੀ ਤੇ ਪੰਜਾਬ ਦੇ ਵਿੱਚ ਦਿੱਲੀ ਦੇ ਸਿੱਖਿਆ ਮਾਡਲ ਨੂੰ ਅਪਣਾਇਆ ਗਿਆ। ਤਾਂ ਉੱਥੇ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਈ ਹੈ। ਮੰਨਿਆ ਗਿਆ ਕਿ ਹੁਣ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ ਤੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਟ੍ਰੇਨਿੰਗ ਦੇ ਲਈ ਵਿਦੇਸ਼ਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਵੀ ਹੁਣ ਲੋਕਾਂ ਵਿਚਾਲੇ ਸਰਕਾਰੀ ਸਕੂਲਾਂ ਦੀ ਚਰਚਾ ਹੋ ਰਹੀ ਹੈ। ਪੁਨਿਆਂ ਦਾ ਮਰ ਜਾਣਾ ਉਸ ਤੋਂ ਵੀ ਖਤਰਨਾਕ ਹੁੰਦਾ ਹੈ ਬੰਦੇ ਦਾ ਮਰਦਾ ਸ਼ਾਂਤੀ ਨਾਲ ਪਰ ਜਾਣਾ ਸੋ ਸੁਪਨੇ ਸਾਡੇ ਕਿਸੇ ਅੰਗਰੇਜ਼ਾਂ ਨੇ ਨਹੀਂ ਤੋੜੇ ਸੁਪਨੇ ਲੈਣ ਤੋਂ ਸਾਨੂੰ ਕਿਸੇ ਅਮਰੀਕਾ ਵਾਲਿਆਂ ਨੇ ਨਹੀਂ ਰੋਕਿਆ ਸੁਪਨੇ ਸਾਡੇ ਸਾਡੇ ਆਪਣਿਆਂ ਨੇ ਤੋੜੇ ਸਾਡੇ ਆਪਣਿਆਂ ਨੇ ਸੁਪਨੇ ਸਾਡੇ ਚੂਰ-ਚੂਰ ਕੀਤੇ ਜਦੋਂ ਉਹ ਸੁਆਰਥੀ ਹੋ ਗਏ ਆਪਣੇ ਬੱਚਿਆਂ ਨੂੰ ਤਾਂ ਪਹਾੜਾਂ ਵਾਲੇ ਵੱਡੇ ਵੱਡੇ ਸਕੂਲਾਂ 'ਚ ਪੜਾਇਆ ਤੇ ਸਾਡੇ ਵਾਲੇ ਬੱਚਿਆਂ ਵਾਸਤੇ ਉਹ ਸਕੂਲ ਛੱਡ ਤੇ ਜਿੱਥੇ ਨਾ ਬਾਥਰੂਮ ਹੈ ਨਾ ਬੈਠਣ ਨੂੰ ਬੈਂਚ ਹੈ ਨਾ ਪੀਣ ਨੂੰ ਪਾਣੀ ਹੈ ਨਾ ਕੋਈ ਇਨਫਰਾਸਟ੍ਰਕਚਰ ਹੈ ਨਾ ਲੈਬ ਹੈ ਨਾ ਲੈਬਾਰਟਰੀ ਹੈ ਨਾ ਕੋਈ ਪ੍ਰੈਕਟੀਕਲ ਵਾਸਤੇ ਕੋਈ ਲੱਗ ਜਗਾ ਕੁਛ ਨਹੀਂ ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ ਚ ਮੈਨੂੰ ਇੱਕ ਬੰਦਾ ਮਿਲਿਆ ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ ਮੈਂ ਉਦੋਂ ਐਮਪੀ ਸੀ ਸੰਗਰੂਰ ਤੋਂ ਮੈਂ ਕੀ ਗੱਲ ਕਹਿੰਦਾ ਸਰਕਾਰੀ ਸਕੂਲ ਚ ਪੜਦੇ ਆ ਬੱਚੇ ਮੇਰੇ ਅਮੀ ਟੀਚਰ ਅੱਛੇ ਨਹੀਂ ਹੈਗੇ ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ ਮੈਂ ਫਿਰ ਹੋਰ ਫਿਰ ਉਹ ਕੀ ਹੋ ਗਿਆ ਫਿਰ ਕਹਿੰਦਾ ਪਰ ਇਹ ਹੈ ਵੀ ਇਹ ਕਿਹਾ ਹੋਇਆ ਹੈ ਸਾਡੇ ਬੱਚਿਆਂ ਨੂੰ ਕਾਪੀ ਪੈਨ ਭਾਵੇਂ ਕਰੇ ਭੁੱਲਿਆਓ ਕੌਲੀ ਤੇ ਚਮਚਾ ਨਹੀਂ ਭੁੱਲ ਕੇ ਆਉਣਾ ਮਿਡ-ਡੇ ਮੀਲ ਸੈਂਟਰ ਬਣ ਗਏ ਸੀ ਦਲੀਆ ਖਵਾਉਣ ਵਾਲੇ ਬਸ ਹੋਰ ਕੋਈ ਉੱਥੇ ਪੜਾਈ ਪੂਰੀ ਨਾਂ ਦੀ ਨਾ ਉਮੀਦ ਕੀਤੀ ਜਾਂਦੀ ਸੀ ਨਹੀਂ ਮਾਪੇ ਉਮੀਦ ਕਰਦੇ ਸੀ ਨਹੀਂ ਕੋਈ ਕਿਸੇ ਹੋਰ ਨੂੰ ਫਿਕਰ ਸੀ ਸੋ ਅਸੀਂ 3 ਸਾਲ ਪਹਿਲਾਂ 16 ਮਾਰਚ ਨੂੰ ਇੱਥੇ ਪਵਿੱਤਰ ਧਰਤੀ ਖਟਕੜਕਲਾਂ ਤੇ ਆਏ ਸੌ ਚੁੱਕੀ ਉਹ ਸੌ ਚੁੱਕਣ ਜੋਗੇ ਤੁਸੀਂ ਬਣਾਇਆ ਤੁਸੀਂ ਵੀ ਨਾਲ ਹੀ ਸੌ ਚੁੱਕੀ ਸੀ ਕਿ ਕਾ ਬਦਲਾਂਗੇ ਬੱਚੇ ਬਾਹਰ ਜਾ ਰਹੇ ਨੇ ਜਦ ਨਸ਼ਿਆਂ ਵੱਲ ਜਾ ਰਹੇ ਨੇ ਹਾਲਾਤ ਬਦਲਾਂਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਥੋੜੀ ਜੀ ਲੰਮੀ ਹੋਗੀ ਪਰ ਸੂਰਜ ਚੜੂਗਾ ਮੈਂ ਕਹਿੰਦਾ ਰਿਹਾ ਚੜ ਚੜਨ ਲੱਗਿਆ ਜਿਨ ਜੀਨੋ ਪਕੈਨੇ ਪੌ ਫੁੱਟ ਗਈ ਲਾਲੀ ਦਿਖਣ ਲੱਗ ਗਈ ਸੂਰਜ ਹੁਣ ਅੱਗੇ ਗਿਆ ਤਾਂ ਹਾਂ ਤਾਂ ਹੀ ਜਾਊਗਾ ਹੁਣ ਬਸ ਵਿਦਿਆ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਰੋਜ਼ਗਾਰ ਦਾ ਸੂਰਜ ਚੜੂਗਾ ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਹਰ ਰੋਜ਼ ਚੜ ਰਿਹਾ ਹਰ ਰੋਜ਼ ਸੂਰਜ ਉੱਪਰ ਹੋ ਰਿਹਾ ਹੁਣ ਤੱਕ 54003 54003 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਘੜਾਂ ਜੀ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਸਪਾਰਸ਼ ਤੇ ਆਮ ਘਰਾਂ ਦੇ ਪੁੱਤਾਂ ਨੂੰ ਨੌਕਰੀਆਂ ਮਿਲੀਆਂ ਨੇ ਮੈਰਿਟ ਦੇ ਵਿੱਚ ਆਏ ਨੇ ਕਈ ਘਰਾਂ 'ਚ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਕਈ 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 ਬੱਚਿਆਂ ਨੂੰ ਇੱਕ ਸਾਲ 'ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ ਹੋਰ ਪੜ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ ਪੰਜ ਜੀ ਪੰਜ ਨੌਕਰੀਆਂ ਦੱਸ ਆਹ ਬੈਠੇ ਨੇ ਸਾਹਮਣੇ ਕੋਈ ਪੈਸਾ ਤਾਂ ਨਹੀਂ ਲੱਗਿਆ ਜੀ ਕੋਈ ਸਪਾਰਸ਼ ਕਿਸੇ ਦੀ ਕਰੇ ਚਿੱਠੀ ਆਉਂਦੀ ਹੈ ਜੀ ਵੀ ਆ ਜਾ ਪਾਈ ਕੁਰਸੀ ਡਿੱਕੀ ਜਾਂਦੀ ਹੈ ਤੈਨੂੰ ਇਸ ਤੋਂ ਪਹਿਲਾਂ ਕੀ ਹੁੰਦਾ ਸੀ ਆਪਾਂ ਜਿੰਦਾਬਾਦ ਮੁਰਦਾਬਾਦ ਤੇ ਇਹਨਾਂ ਦੇ 3 ਪੁੱਤ ਚੇਅਰਮੈਨ ਲਾਲ ਬੱਤੀਆਂ ਤੂੰ ਤੂੰ ਇੱਧਰ ਨੂੰ ਤਾਂ ਇੱਧਰ ਨੂੰ ਕੌਣ ਲੰਘ ਗਿਆ ਇਹਦਾ ਮੁੰਡਾ ਲੰਘ ਗਿਆ ਇਹਦਾ ਭਤੀਜਾ ਲੰਘ ਗਿਆ ਇਹਦਾ ਜੀਜਾ ਲੰਘ ਗਿਆ ਇਹਦਾ ਸਾਡਾ ਲੰਘ ਗਿਆ ਬਸ ਆਹੀ ਜੀ ਆਪਾਂ ਤਾਂ ਕਦੇ ਲੰਗੇ ਨਹੀਂ ਆਪਾਂ ਦੁਪਰਾਂ ਪਰਾਂ ਹੀ ਕਰਦੇ ਪਰਾਂ ਹੋ ਜੋ ਪਰਾਂ ਜੀਜੀ ਨੇ ਲੰਗਣਾ ਪਰਾਂ ਹੋ ਜੋ ਸਾਲੇ ਨੇ ਲੰਗਣਾ ਆ ਹੀ ਚਲੀ ਗਿਆ ਸੋ ਵੀਰੋ ਇਹ ਦਿੱਲੀ ਤੋਂ ਨੇਰੀ ਉੱਠੀ ਉਹ ਕਹਿੰਦੇ ਜਿਵੇਂ ਆਪਾਂ ਕਹਿੰਦੇ ਦੀਵੇ ਤੋਂ ਲੋ ਲੈ ਕੇ ਦੀਵੇ ਤੋਂ ਜੋਤ ਤੋਂ ਜੋਤ ਜਗਦੀ ਐ ਅਸੀਂ ਅਸੀਂ ਦਿੱਲੀ ਵਾਲੇ ਸਿੱਖਿਆ ਵਾਲੇ ਦੀਵੇ ਤੋਂ ਅਸੀਂ ਜੋ ਜੋਤ ਲੈ ਲਈ ਦਿੱਲੀ ਨਾਲੋਂ ਸਾਨੂੰ ਸੌਖਾ ਇਹ ਰਿਹਾ ਕਿ ਤਜਰਬੇ ਇਹ ਕਰੀ ਗਏ ਔਖੇ ਇਹ ਹੋਈ ਗਏ ਬਣਿਆ ਆਪਣੇ ਮਾਡਲ ਆਪ ਲੈ ਲਿਆ ਜਦੋਂ ਬਣ ਗਿਆ ਇਹਨਾਂ ਨੂੰ ਮੁਸ਼ਕਲਾਂ ਇਹ ਸੀ ਦਿੱਲੀ ਜਗਾ ਘਟ ਹੈ ਦਿੱਲੀ 'ਚ ਸਕੂਲ ਐ ਨੇ ਆਪਣੇ ਐ ਨੇ ਗਰਾਊਂਡ ਆਨ ਸਕੂਲਾਂ 'ਚ بڑے بڑے ਸਕੂਲ ਆਪਣੇ ਕੋਲ ਤਾਂ 25-25 ਕਿੱਲੇ 'ਚ ਸਕੂਲ ਵੀ ਹੈਗੇ ਨੇ ਸੋ ਆਪਨ ਫਾਇਦਾ ਹੈ ਗਿਆ ਆਪ ਗਰਾਊਂਡਾਂ ਹੀ ਬਣਾਤੀਆਂ ਤੇ ਨਾਲ ਜਿਹੜਾ ਬਹੁਤ ਸ਼ਾਨਦਾਰ ਲੈब्स ਬਣ ਗਈਆਂ ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੂਰ ਫਿਨਲੈਂਡ ਆਈਆਈ ਮੈਂਡਾਬਾਦ ਟੀਚਰਨ ਟ੍ਰੇਨਿੰਗ ਵਾਸਤੇ ਭੇਜਦੇ ਆਂ ਕਿ ਪੜਾਈ ਦੇ ਨਵੇਂ ਤਰੀਕੇ ਸਿੱਖ ਕੇ ਆਓ ਫਿਰ ਇੱਥੇ ਆ ਕੇ ਆਪਣੇ ਸਾਥੀਆਂ ਨੂੰ ਵੀ ਸਿਖਾਓ ਤੇ ਆਪਣੇ ਸਟੂਡੈਂਟਾਂ ਨੂੰ ਪੜਾਓ ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰੀਟਰੀਆਂ ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ ਐਲਈਡੀ ਸਕਰੀਨਾਂ ਲੱਗੀਆਂ ਨੇ ਬੱਚਿਆਂ ਨੇ ਦੱਸਿਆ ਅਧਿਆ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਇਆ ਜੀ ਅਧਿਆ ਤੋਂ ਵੱਧ ਪ੍ਰਾਈਵੇਟ ਸਕੂਲਾਂ ਚੋਂ ਆਇਆ ਮੈਂ ਪੁੱਛਿਆ ਮੈਂ ਕਿਹਾ ਵੀ ਤੈਨੂੰ ਕੀ ਨੇ ਕਿਹਾ ਸੀਗਾ ਵੀ ਇੱਥੇ ਆ ਕਹਿੰਦੇ ਵੀ ਮੇਰੇ ਡੈਡੀ ਨੇ ਕਿਹਾ ਸੀ ਮਤਲਬ ਡੈਡੀ ਨੂੰ ਕਿਹਨੇ ਕਿਹਾ ਸੀ ਕਹਿੰਦੇ ਜੀ ਉਹਨਾਂ ਦਾ ਇੱਕ ਦੋਸਤ ਹੈ ਉਹਨਾਂ ਦੀ ਬੇਟੀ ਇੱਥੇ ਪਹਿਲਾਂ ਪੜ੍ਹਦੀ ਸੀ ਉਹਨੇ ਕਿਹਾ ਕਿ ਮੇਰੀ ਬੇਟੀ ਇੱਥੇ ਪੜ੍ਹਦੀ ਐ ਤੂੰ ਆਪਣੀ ਬੇਟੀ ਨੂੰ ਵੀ ਇੱਥੇ ਲਾ ਦੇ ਤੇ ਇਸ ਤਰ੍ਹਾਂ ਕਰਕੇ ਜਿਹਨੂੰ ਆਪਾਂ ਮਾਊਥ ਪਬਲਿਸਿਟੀ ਕਹਿੰਦੇ ਆ ਸਰਕਾਰੀ ਸਕੂਲਾਂ ਦੀਆਂ ਐ ਗੱਲਾਂ ਹੋਣ ਲੱਗੀਆਂ ਹੁਣ ਵੀ ਉੱਥੇ ਲਾ ਦਿਓ ਨਾਲੇ ਫੀਸ ਨਹੀਂ ਹੈਗੀ ਨਾਲੇ ਪੜ੍ਹਾਈ ਸ਼ਾਨਦਾਰ ਹੈ ਇਹ ਕੱਲਾ ਟੀਵੀ ਤੇ ਐਡਾ ਦੇਣ ਨਾਲ ਨਹੀਂ ਇਹ ਗੱਲ ਬਣਨੀ ਜਦੋਂ ਤੁਹਾਡੀ ਆਪਸ ਵਿੱਚ ਗੱਲਾਂ ਚੱਲਣਗੀਆਂ ਨਾ ਉਦੋਂ ਇਹ ਚੀਜ਼ਾਂ ਤਾਂ ਜਾਣਗੀਆਂ ਜੀ ਹੌਲੀ-ਹੌਲੀ ਜਾਣਗੀਆਂ ਮਾਪੇ ਮਿਲੇ ਔਰ ਮਾਪਿਆਂ ਨੇ ਦੱਸਿਆ ਕਿਵੇਂ 35 35000 ਫੀਸਾਂ ਵਰਦੀਆਂ ਜਿੱਥੋਂ ਕਹਿੰਦੇ ਸੀ ਉੱਥੋਂ ਲਓ ਕਿਤਾਬਾਂ ਜਿੱਥੋਂ ਕਹਿੰਦੇ ਨੇ ਉੱਥੋਂ ਲਓ ਰੇਟ ਘਟਾ ਨਹੀਂ ਸਕਦੇ ਟਿਊਸ਼ਨ ਲੱਗ ਰੱਖੋ ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜ੍ਹਾਈ ਤੇ ਚਲੀ ਜਾਂਦੀ ਸੀ ਤੇ ਹੁਣ ਉਹ ਕਹਿੰਦੇ ਨਾਲੇ ਪੈਸੇ ਬਚਦੇ ਨੇ ਨਾਲੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਬੱਚਾ ਇਸ ਸਕੂਲ ਚ ਪੜਦਾ ਸੀ ਪ੍ਰਮਾਣ ਨਾਲ ਕਹਿੰਦੇ ਆ ਕਿ ਸਾਡਾ ਬੱਚਾ ਸਕੂਲ ਆਫ ਐਮਿਨੈਂਸ ਚ ਪੜਦਾ ਤੇ ਉਹ ਕੋਈ ਬੱਚਾ ਵੀ ਡਾਕਟਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਹੁਣ ਇੰਜੀਨੀਅਰ ਰੋਬੋਟਿਕ ਇੰਜੀਨੀਅਰ ਕਿਹਾ ਇੱਕ ਬੱਚੇ ਨੇ ਰੋਬੋਟਿਕ ਇੰਜੀਨੀਅਰ ਬਣੂਗਾ ਜੀ ਰੋਬੋਟ ਨੂੰ ਚਲਾਉਣ ਵਾਲਾ ਇੰਜੀਨੀਅਰ ਰੋਬੋਟ ਤੋਂ ਵੀ ਤਾਂ ਆਲੀ ਗੱਲ ਬਾਤ ਮਤਲਬ ਵਧੀਆ ਸੁਪਨੇ ਨੇ ਅਬਦੁਲ ਕਲਾਮ ਜੀ ਦੇ ਨਾਂ ਤੇ ਰੱਖਿਆ ਇਹ ਬਲਾਕ ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ ਪ੍ਰਿੰਸੀਪਲ